ਤਾਂ ਕਵਨ ਕੰਪਲੀਟ ਹੋ ਗਿਆ ਮੇਰੇ ਨਾਲ ਕੁਝ ਬੀਬੀਆਂ ਹੈਗੀਆਂ ਨੇ ਸਸਕਰ ਜੀ ਠੀਕ ਹੋ ਜੀ ਸਸਕਰ ਠੀਕ ਹੈ ਜੀ ਅੱਛਾ ਰਾਜਵੀਰ ਜਵੰਦਾ ਦੇ ਵਾਸਤੇ ਅੱਜ ਇਹ ਕਰਵਾਇਆ ਗਿਆ ਹਾਂਜੀ ਹਮਨ ਕਰਾਇਆ ਗਿਆ ਹੈ ਅੱਛਾ ਤੁਹਾਨੂੰ ਤੁਸੀਂ ਜਾਣਦੇ ਸੀ ਰਾਜਵੀਰ ਜਵੰਦਾ ਹਾਂਜੀ ਗਾਣੇ ਵਗੈਰਾ ਸੁਣਦੇ ਸੀ ਸੁਣਦੇ ਸੀ ਹਾਂਜੀ ਕੀ ਸੋਚਦੇ ਹੋ ਅੱਜ ਹਸਪੀਟਲ ਦੇ ਵਿੱਚ ਬਹੁਤ ਵਧੀਆ ਠੀਕ ਹੋ ਜੇ ਫਟਾਫਟ ਬੱਚਾ ਹਾਂਜੀ ਜਲਦੀ ਸੇ ਜਲਦੀ ਬੱਚਾ ਠੀਕ ਹੋ ਜਾਏ

दुआ हम परमात्मा की तरफ कर रहे हैं कि बच्चा जल्दी ठीक हो जाए मा अपनी माँ के अपने किसी जनानी का स्वाग किसी की दी का बहन का भाई ठीक है ना तो देखो इसकी बेटी या बेटी का बाप जल्दी हमने ये दुआ करी कि जल्दी ठीक होए तो अपने माँ बाप माँ कि हमारे को भी कोई गाना आगा सुनने के लिए मिलेगा हुँ, हुँ, हम ये दुआ करते हैं इसीलिए हमने कर ਪਰਿਵਾਰ ਵੀ ਮਾਤਾ ਵੀ ਕਹਿ ਰਹੀ ਹੈ ਉਹਨਾਂ ਦੀ ਕਿ ਲਗਾਤਾਰ ਅਰਦਾਸਾਂ ਕਰੋ ਦੁਆਵਾਂ ਮ ਕਰੋ ਹਾਂਜੀ ਤਾਂ ਚੰਗਾ ਲੱਗਾ ਕਿ ਤੁਸੀਂ ਸ਼ਾਮਲ ਹੋਏ ਹੋਏ ਹਾਂਜੀ ਅਸੀਂ ਸ਼ਾਮਲ ਹੋਏ ਜਾਂ ਤਾਂ ਦੁਆਓ ਵਾਕਈ ਸੀ ਮਾਂ ਕਾ ਪੁੱਤ ਨਾ ਜਾਏ ਹਾਂ ਸਭ ਕੇ ਆਤਮਾ ਠੰਡੀ ਤੁਸੀਂ ਕੀ ਕਹਿਣਾ ਚਾਹੋਗੇ ਸੁਣਦੇ ਸੀ ਰਾਜਵੀਰ ਜਵੰਧਾ ਨੂੰ ਪਹਿਲਾਂ ਜੀ ਮੈਨੇ ਦੇਖਾਂ ਨਹੀਂ ਆ ਨਾ ਮੈਨੇ ਪਤਾ ਵੀ ਨਹੀਂ ਲੱਗਾ ਮੈਨੇ ਮੇਰੇ ਕੋ ਤਾਂ ਮੇਰੇ ਬੇਟੇ ਨੇ ਬਤਾਇਆ ਸਿਧਾਂਤ ਜੋ ਹਾਂਜੀ ਹਾਂਜੀ ਅਛਾ ਸਿਧਾਰਥ ਤੁਹਾਡਾ ਬੇਟਾ ਹੈ ਹਾਂਜੀ ਮੇਰਾ ਬੇਟਾ उनकी बहने कैसी तड़फड़ी होगी आज तुम्हार के दिन और उनका बेटा खुशी खुशी अपने घर आए अपने परिवार में खुशी हो रहा बरसाए बस परमात्मा उन पर इतनी दुआ करते इतनी परमात्मा से बस विनती यही हमारी खेड़े बाबा पे भी हम ना हवन कराया ये बस उनकी जिंदगी लगाए परमात्मा अपने बच्चों में सुख शांति से अपने घर आए और हमारे को भी आगे आगे गाने सुनाए अच्छे-अच्छे। हमार को इतनी शांति मिले बस ठीक हो जाए बस। दिल करता और गाने सुन लूं। हम हम गाने सुनने चंदे अभी तक नहीं सुने थे मैंने परमयाब मैं सुनना चांदी उसके अंग से। ठीक हो के आवे ते नवे गाने। हो के आए और मेरे को भी गाने सुनाए और हम भी मिलके आए उसको। ਮਿਲ ਕੇ ਆਏ ਕੋਈ ਨਗਰ ਹਾਂਜੀ ਮਿਲਣ ਨੂੰ ਦਿਲ ਕਰਦਾ ਆਬ ਮਿਲਣ ਨੂੰ ਦਿਲ ਕਰਾ ਜਦ ਮੈਨਾਂ ਦੇਖਾ ਨਾ ਉਸਕੋ ਆਬ ਮਿਲਣ ਨੂੰ ਦਿਲ ਕਰਾ ਜਿਸ ਤਰ੍ਹਾਂ ਫੋਟੋ ਦਿਖਾਈਆਂ ਸਰਦਾਰ ਜੀ ਹਾਂਜੀ ਹਾਂਜੀ ਦਿਖਾਈਆਂ ਜੇ ਮਾਰਕੋ ਦਿਖਾਈਆਂ ਸੋਹਣਾ ਸਰਦਾਰ ਆ ਮੁੰਡਾ ਹਾਂਜੀ ਹਾਂਜੀ ਬਹੁਤ ਸੁੰਦਰ ਮੁੰਡਾ ਜੀ ਬਹੁਤ ਅੱਛਾ ਜੀ ਦੇਖੋ ਹਮਾਰੇ ਵੀ ਬੱਚੇ ਆ ਤਿੰਨ ਤਿੰਨ ਬੇਟੇ ਹਮ ਤਾਂ ਆਪਣੇ ਬੱਚੋ ਕੇ ਵੀ ਹਮ ਹਮਾਰੇ ਬੱਚੇ ਜੈਸੇ ਹੀ ਆ ਜੀ ਉਹ ਵੀ ਔਰ ਬਚਾਰਾ ਹਮ ਤਾਂ ਇਤਨੀ ਖੁਸ਼ ਆ ਪ੍ਰਮਾਤਮਾ ਬਖਸ਼ੇ ਉਸਕੋ ਮਾਲਿਕ ਬਖਸ਼ੇ ਜੋ ਵੀ ਸੁਣਦਾ ਉਹ ਕੋਈ ਵੀ ਪ੍ਰਮਾਤਮਾ ਗੁਰਦੁਆਰਾ ਅਕਾਲੀ ਮਾਤਾ ਕਾ ਮੰਦਿਰ ਆ ਸਭ ਜਗੋ ਪ੍ਰਮਾਤਮਾ ਸੇ ਦੁਆ ਕਰ ਰਿਆ ਸਭ ਸਹੀ बस ਠੀਕ ਹੋ ਜੇ ਹਮ ਇਤਨਾ ਹੀ ਚਾਹਦੇ ਆ ਇਹ ਇਹ ਮਾਵਾ ਦੇ ਮਾਵਾ ਦੇ ਕਾਲਜੇ ਹੁੰਦੇ ਨੇ ਜਿਵੇਂ ਕਹਿੰਦੇ ਹੁੰਦੇ ਨੇ ਨਾ ਕਿ ਮਮਤਾ ਹਰ ਇੱਕ ਦੀ ਜਾਗ ਪੈਂਦੀ ਆ ਉਹ ਗੁਗਾ ਪੀਰ ਨੂੰ ਮੰਨਦੀ ਠੀਕ ਆ ਨਾ ਮੈਂ ਉਸਕੇ ਅੱਗੇ ਵੀ ਅਰਦਾਸ ਲਗਾਉਂਗਾ ਗੁਗਾ ਪੀਰ ਨੂੰ ਵੀ ਅਰਦਾਸ ਕਰਾਂ ਹਾਂ ਦੱ ਹਮ ਉਸ ਕੇ ਸੇਵਾ ਦਾ ਬਣ ਪਾਏਗਾ ਜੀ ਹਮ ਉਹ ਕਰਨਾ ਚਾਹੁੰਦੇ ਆ ਜੋ ਮਰ ਸੇ ਦੁਆ ਹੋਏਗੀ ਹਮ ਉਹ ਦੁਆ ਕਰਾਂਗੇ ਜੀ ਉਨਕੇ ਲਈ ਬਹੁਤ ਦੁਆ ਕਰਾਂਗੇ ਜੀ ਪਰਮਾਤਮਾ ਸੇ ਉਨਕੀ ਬਸ ਯਹੀ ਅਰਦਾਸ ਹੈ ਜੀ ਮਾਰ ਕੋ ਠੀਕ ਠਾਕ ਕਹਿੰਦੇ ਆ ਕਿ ਮਾਂ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ ਨਹੀਂ ਜਾਂਦੀ ਨਹੀਂ ਜਾਂਦੀ ਔਰ ਹਮਾਰਾ ਮਨ ਕਹਿੰਦਾ ਹਮਾਰਾ ਮਾਂ ਹੀ ਖੜੀਆਂ ਨੇ ਸਾਡੇ ਨਾਲ ਸਾਰੀਆਂ ਹਮਾਰਾ ਮਨ ਕਹਿੰਦਾ ਜੀ ਉਹ ਠੀਕ ਹੋ ਕੇ ਆਏਗਾ ਜ਼ਰੂਰ ਆਏਗਾ ਜੀ ਹਮਾਰੀ ਬੇਨਤੀ ਪਰਮਾਤਮਾ ਸੇ ਹਮ ਪੱਲਾ ਪਸਾਰ ਦਿਆ ਜੀ ਉਹ ਜ਼ਰੂਰ ਆਏਗਾ ਇਹ ਹਮਾਰੀ ਬੇਨਤੀ ਹੈ ਜੀ ये हमारे अंदर है है यार सभी खुशिया मना चाहिए आज के दिन अपने बच्चे हमारे घर पे हुए बच्चे तुम्हारा आ रही जी ऊपर से दिवाली आ रही है जी खुशियां बरसाए परमात्मा और परमात्मा इतनी खुशियां बरसाए इतनी खुशियां बरसाए कि हम कहे उसका बेटा घर पे आए बस हमारा भी बच्चा ही है जी हां मैं इतना कहना चाहते आज सिद्धार्थ ए यही वो नौजवान है सिद्धार्थ जो सब तो पहला जब राजवीर जवंदा ਨਾਲ ਇਹ ਘਟਨਾ ਵਾਪਰਦੀ ਹੈ ਤਾਂ ਉਸ ਵੇਲੇ सिद्धार्थ ਹੀ ਉੱਥੇ ਮੌਜੂਦ ਸੀ ਕੁਝ ਹੋਰ ਨੌਜਵਾਨ ਮੌਜੂਦ ਸੀ सिद्धार्थ ਅੱਜ ਹਵਨ ਸਪੈਸ਼ਲੀ ਕਰਵਾਇਆ ਗਿਆ ਤੁਹਾਡੇ ਵੱਲੋਂ ਹਾਂਜੀ ਮੇਰੇ ਸੰਗ ਵੱਲ ਤੋਂ ਸਪੈਸ਼ਲੀ ਕਰਵਾਇਆ ਗਿਆ ਜੀ ਵਿਜਾ ਦਸ਼ਮੀ ਦਾ ਦੇਖੋ ਮੌਸਮ ਹੈ ਤਾਂ ਮੈਂ ਸੋਚ ਰਿਹਾ हूं ਵੀ ਚਲੋ ਬرائی ਕੇ ਉੱਪਰ ਅਛਾਈ ਕੀ ਜਿੱਤ ਹੋਤੀ ਹੈ ਇਸੇ ਤਰ੍ਹਾਂ ਉਹ ਵੀ ਆਪਣੇ ਉੱਪਰ ਕਰਾ ਜਾਈ ਜੀ ਉੱਠ ਕੇ ਜਲਦੀ ਜਲਦੀ ਮਨ ਲਾ ਕੇ ਠੀਕ ਹੋ ਜੇ ਜਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਆ ਮੈਂ ਤਾਂ ਕਹਾਂ ਰੱਬ ਕਰਕੇ ਬਈ ਛੇਤੀ ਹੋ ਜਵੇ ਵੀਰ ਠੀਕ ਛੇਤੀ ਗਾਣੇ ਲਗਾਣੇ ਲੱਗ ਜਵੇ ਤੇ ਛੇਤੀ ਸਾਡੀ ਸੜਕਾਂ ਤੇ ਫੇਰ ਮੋਟਰਸਾਈਕਲ ਲੈ ਕੇ ਆਵੇ ਉਹ ਤੇ ਆਪਾਂ ਨੂੰ ਮਿਲਣ ਠੀਕ ਹੈ ਸਾਡਾ ਪਰਿਵਾਰ ਵੀ ਉਹਨਾਂ ਦੀ ਵੇਟ ਕਰ ਰਿਹਾ ਵੀ ਕਦੋਂ ਗਾਣੇ ਗਾਊਗਾ ਉੱਠ ਕੇ ਬਸ ਦੇਖੋ ਜੀ ਦੀਵਾਲੀ ਵੀ ਆ ਰਹੀ ਐ ਦੀਵਾਲੀ ਆਪਣੇ ਘਰ ਮਨਾਏ ਮੈਂ ਮੇਰੀ ਤਾਂ ਇਹ ਅਰਦਾਸ ਐ ਮਹਾਦੇਵ ਗੇਵੀ ਤੇ ਮੇਰੇ ਕੋਲ ਦੇਵੀ ਦੇਵਤਾ ਗੇਵੀ ਮਾਤਾ ਜੀ ਕਹਿੰਦੇ ਕਿ ਪਹਿਲਾਂ ਨਹੀਂ ਮੈਂ ਦੇਖਿਆ ਸੀਗਾ ਤੁਹਾਡੇ ਮਾਤਾ ਜੀ ਕਹਿ ਰਿਹਾ ਜਦੋਂ ਫੋਟੋ ਦਿਖਾਈਆਂ ਤਾਂ ਹੁਣ ਕਹਿੰਦੇ ਮੇਰਾ ਮਿਲਣ ਨੂੰ ਦਿਲ ਕਰਦਾ ਹਾਂਜੀ ਹਾਂਜੀ ਮਾਤਾ ਜੀ ਨੂੰ ਨਹੀਂ ਪਤਾ ਸੀਗਾ ਮਾਤਾ ਜੀ ਗਾਣੇ ਗੁਣੇ ਸੁਣਦੇ ਨਹੀਂ ਆ ਮੈਨਾਂ ਨੂੰ ਦਿਖਾਇਆ ਮੈਂ ਕਿ ਮੰਮੀ ਐਦਾ ਐਦਾ ਕਰਕੇ ਮੇਰੇ ਨਾਲ ਹੋਇਆ ਕਿ ਮੈਨੂੰ ਪਤਾ ਵੀ ਨਹੀਂ ਸੀ ਚਲੋ ਮੈਂ ਮਦਦ ਕਰ ਦਿੱਤੀ ਇਹਨਾਂ ਦੇ ਦਿੱਤੇ ਸੰਸਕਾਰ ਨੇ ਵੀ ਹਾਂ ਚਲੋ ਕਿਸੇ ਰਾਗ ਦੇ ਦੀ ਕੋਈ ਵੀ ਹੋਵੇ ਵੀ ਮਦਦ ਕਰਨੀ ਚਾਹੀਦੀ ਹੈ ਹਾਂ ਮਾਤਾ ਜੀ ਤੁਸੀਂ ਤੁਸੀਂ ਕੀ ਕਹਿ ਰਹੇ ਸੀ ਜੇ ਠੀਕ ਹੋ ਜਾਏਗਾ ਨਾ ਤਾਂ ਹਮ ਆਪਣੇ ਘਰ ਪੇ ਬੁਲਾਏਗੇ ਮਿਲਨੇ ਕੇ ਲਈ ਦੇਖੋ ਇਹ ਇਹ ਮੁਹੱਬਤ ਹੈ ਪਿਆਰ ਹੈ ਰਾਜਵੀਰ ਜਵੰਦਾ ਹੋਰਾਂ ਵਾਸਤੇ ਆ ਨੌਜਵਾਨ ਵੀ ਨਾਲ ਖੜੇ ਨੇ ਜਿਹੜੇ ਸਪੈਸ਼ਲੀ ਅੱਜ ਇਹ ਪੂਰਾ ਜਿਨ੍ਹਾਂ ਦੇ ਵੱਲੋਂ ਇਹ ਹਵਨ ਕਰਵਾਇਆ ਗਿਆ ਔਰ ਦੁਆ ਕੀਤੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋ ਕੇ ਆਉਣ ਇਹ ਮਾਵਾ ਖੜੀਆਂ ਨੇ ਮਾਵਾ ਦੀ ਮਮਤਾ ਜਿਹੜੀ ਆ ਹਮੇਸ਼ਾ ਪੁੱਤਰਾਂ ਦੇ ਵਾਸਤੇ ਜਾਗਦੀ ਆ ਰਾਜਵੀਰ ਜਵੰਦਾ ਵਾਸਤੇ ਦੁਆਵਾਂ ਹੋ ਰਹੀਆਂ ਅਰਦਾਸਾਂ ਹੋ ਰਹੀਆਂ ਕੁਝ ਦਿਨ ਪਹਿਲਾਂ ਸਾਨੂੰ ਇੱਕ ਕਲਾਕਾਰ ਸੱਜਣ ਹਸਪੀਟਲ ਦੇ ਵਿੱਚ ਹੀ ਮਿਲਿਆ ਉਹ ਕਹਿੰਦਾ ਕਿ ਇਹ ਇਹ ਸਾਡੀ ਧਰਤੀ ਆ ਇੱਥੇ ਸਾਨੂੰ ਰੱਬ ਨਾਲ ੱੱੱਕਾ ਕਰਨਾ ਆਉਂਦਾ ਹੈ ਤੇ ਰੱਬ ਨਾਲ ਇਹ ਵਕਈ ਲੋਕ ਜਿਹੜੇ ਨੇ ਅਰਦਾਸਾਂ ਦੇ ਜ਼ਰੀਏ ਕਿਤੇ ਨਾ ਕਿਤੇ ਇਹ ਜ਼ਰੂਰ ਰੱਬ ਨੂੰ ਮਜਬੂਰ ਕਰਨਗੇ ਕਿ ਰਾਜਵੀਰ ਜਵੰਦਾ ਜਲਦ ਠੀਕ ਹੋ ਕੇ ਆਪਣੇ ਘਰ ਵਾਪਸ ਆਏਗਾ